ਖਾਲਸਾ ਜੀ, ਅੱਜ ਆਪਾਂ ਸਾਖੀ ਸਰਵਣ ਕਰਨ ਜਾ ਰਹੇ ਹਾਂ ਜੀ ਉਹਨਾਂ ਦੋ ਮਹਾਨ ਸਿੰਘਾਂ ਦੀ, ਜਿਨ੍ਹਾਂ ਨੇ ਦੋ ਸੌ ਮੁਗਲ ਸੈਨਿਕਾਂ ਦਾ ਡਟ ਕੇ ਮੁਕਾਬਲਾ ਕੀਤਾ। ਚਾਰ ਮਹੀਨੇ ਤੱਕ ਦਾ ਸਮਾਂ ਬੀਤ ਗਿਆ ਸੀ। ਸੈਂਕੜੇ ਨਹੀਂ ਹਜ਼ਾਰਾਂ ਹੀ ਸਿੰਘ ਸ਼ਹੀਦ ਹੋ ਚੁੱਕੇ ਸਨ ਅਤੇ ਲੋਕ ਇਹ ਗੱਲਾਂ ਕਰਨ ਲੱਗ ਪਏ ਸਨ ਕਿ ਮੁਗਲਾਂ ਨੇ ਸਿੰਘਾਂ ਨੂੰ ਹਰਾ ਦਿੱਤਾ ਹੈ, ਕਿਉਂਕਿ ਸਿੰਘ ਨਾ ਤਾਂ ਮੁਗਲਾਂ ਤੇ ਹਮਲਾ ਕਰਦੇ ਸਨ ਅਤੇ ਨਾ ਉਹਨਾਂ ਦੀਆਂ ਲੜਾਈਆਂ ਦੀ ਚਰਚਾ ਹੁਣ ਸੁਣਨ ਨੂੰ ਮਿਲਦੀ ਸੀ। ਭਾਈ ਬੋਤਾ ਸਿੰਘ ਜੀ ਤਰਨ ਤਾਰਨ ਇਲਾਕੇ ਦੇ ਰਹਿਣ ਵਾਲੇ ਸਨ ਅਤੇ ਆਪ ਜੀ ਸਿੰਘਾਂ ਦੇ ਮੁੱਖ ਜਥੇ ਤੋਂ ਵੱਖ ਹੋ ਗਏ ਸਨ। ਭਾਈ ਬੋਤਾ ਸਿੰਘ ਜੀ ਨੇ ਵਿਆਹ ਨਹੀਂ ਕਰਵਾਇਆ ਸੀ ਅਤੇ ਸਿੱਖੀ ਰਹਿਤ ਮਰਿਆਦਾ ਵਿੱਚ ਬਹੁਤ ਜ਼ਿਆਦਾ ਸਖਤ ਸਨ। ਇੱਕ ਦਿਨ ਅੰਮ੍ਰਿਤ ਵੇਲੇ ਭਾਈ ਬੋਤਾ ਸਿੰਘ ਜੀ ਜੰਗਲ ਵਿੱਚੋਂ ਬਾਹਰ ਆ ਰਹੇ ਸਨ ਤਾਂ ਰਸਤੇ ਵਿੱਚੋਂ ਲੰਘ ਰਹੇ ਮੁਸਾਫਰਾਂ ਨੇ ਆਪ ਜੀ ਨੂੰ ਵੇਖ ਲਿਆ ਅਤੇ ਇੱਕ ਦੂਸਰੇ ਨਾਲ ਗੱਲਾਂ ਕਰਨ ਲੱਗ ਪਏ ਕਿ ਇਹ ਸੱਚਮੁੱਚ ਹੀ ਸਿੰਘ ਹੈ, ਕਿਉਂਕਿ ਲੰਮੇ ਸਮੇਂ ਬਾਅਦ ਉਹਨਾਂ ਨੇ ਕਿਸੇ ਸਿੰਘ ਨੂੰ ਦੇਖਿਆ ਸੀ। ਇਹ ਸਿੰਘ ਜਿਉਂਦਾ ਕਿਵੇਂ ਬਚ ਗਿਆ ਹੋਵੇਗਾ? ਤਾਂ ਇੱਕ ਯਾਤਰੀ ਨੇ ਦੂਜੇ ਯਾਤਰੀ ਨੂੰ ਕਿਹਾ, ਨਹੀਂ, ਇਹ ਸਿੰਘ ਨਹੀਂ, ਜ਼ਰੂਰ ਕੋਈ ਨਕਲੀ ਹੋਵੇਗਾ, ਭਾਵ ਕੋਈ ਬਹਿਰੂਪੀਆ ਹੋਵੇਗਾ। ਇੰਨੇ ਲੰਮੇ ਸਮੇਂ ਬਾਅਦ ਮਾਰੇ ਜਾਣ ਦੇ ਡਰ ਤੋਂ ਕਿਤੇ ਛੁਪਿਆ ਬੈਠਾ ਹੋਵੇਗਾ, ਕਿਉਂਕਿ ਖਾਲਸਾ ਕਦੇ ਵੀ ਲੁੱਕ ਕੇ ਨਹੀਂ ਬੈਠਦਾ ਹੈ ਅਤੇ ਨਾ ਹੀ ਮੌਤ ਤੋਂ ਡਰਦਾ ਹੈ। ਮੁਸਾਫਰਾਂ ਦੀਆਂ ਗੱਲਾਂ ਸੁਣਨ ਉਪਰੰਤ ਭਾਈ ਬੋਤਾ ਸਿੰਘ ਜੀ ਰਸਤੇ ਵਿੱਚ ਰੁਕ ਗਏ ਅਤੇ ਉਹਨਾਂ ਨੇ ਇਹ ਗੱਲਾਂ ਬੜੇ ਧਿਆਨ ਨਾਲ ਸੁਣੀਆਂ ਸਨ। ਮੁਸਾਫਰਾਂ ਦੀਆਂ ਗੱਲਾਂ ਆਪ ਜੀ ਲਈ ਸੱਪ ਦੇ ਡੰਗਣ ਵਾਂਗ ਸਨ। ਇਹ ਸਭ ਕੁਝ ਦੇ ਬਾਅਦ ਆਪ ਜੀ ਇਸ ਸਿੱਟੇ ਤੇ ਪਹੁੰਚੇ, ਹੁਣ ਹੋਰ ਕੋਈ ਚਾਰਾ ਨਹੀਂ ਹੈ ਮੇਰੇ ਲਈ ਆਪਣਾ ਸੀਸ ਕੁਰਬਾਨ ਕਰਨ ਲਈ। ਜੇ ਮੈਂ ਆਪਣਾ ਸੀਸ ਕੁਰਬਾਨ ਕਰ ਦੇਵਾਂ ਤਾਂ ਲੋਕ ਫਿਰ ਤੋਂ ਕਹਿਣਗੇ ਸੱਚਮੁੱਚ ਸਿੰਘ ਜਿਉਂਦੇ ਰਹਿਣ। ਮੇਰੀਆਂ ਲੜਾਈਆਂ ਦੀਆਂ ਗੱਲਾਂ ਪੰਜਾਬ ਭਰ ਵਿੱਚ ਘੁੰਮਣਗੀਆਂ ਅਤੇ ਦੁਨੀਆ ਨੂੰ ਪਤਾ ਲੱਗੇਗਾ ਕਿ ਖਾਲਸਾ ਜਿਉਂਦਾ ਹੈ। ਮੈਂ ਆਪਣੀ ਲੜਾਈ ਮੁੱਖ ਮਾਰਗ ਤੇ ਲੜਾਂਗਾ। ਜਦੋਂ ਮੈਂ ਆਪਣਾ ਸੀਸ ਦੇਵਾਂਗਾ ਤਾਂ ਮੁਗਲ ਇਕੱਲੇ ਸਿੰਘ ਤੇ ਅਜਿਹੀ ਕਾਇਰਤਾ ਵਾਲਾ ਹਮਲਾ ਕਰਕੇ ਬਦਨਾਮ ਹੋ ਜਾਣਗੇ ਅਤੇ ਖਾਲਸੇ ਦੀ ਗੱਲ ਦੁਬਾਰਾ ਸ਼ੁਰੂ ਹੋ ਜਾਵੇਗੀ ਅਤੇ ਖਾਲਸਾ ਦੁਬਾਰਾ ਉੱਠੇਗਾ। ਇਸ ਤਰ੍ਹਾਂ ਦੀਆਂ ਗੱਲਾਂ ਭਾਈ ਬੋਤਾ ਸਿੰਘ ਜੀ ਆਪਣੇ ਮਨ ਵਿੱਚ ਦੁਹਰਾ ਰਹੇ ਸਨ। ਤਰਨ ਤਾਰਨ ਦੇ ਨੇੜੇ ਨੂਰਦੀਨ ਸਰਾਵਾਂ ਨਾਮਕ ਦਾ ਇੱਕ ਸਥਾਨ ਸੀ। ਇਸ ਸਥਾਨ ਤੇ ਬਹੁਤ ਸਾਰੇ ਯਾਤਰੀ ਅਤੇ ਵਪਾਰੀ ਆਉਂਦੇ ਰਹਿੰਦੇ ਸਨ ਅਤੇ ਰਸਤੇ ਵਿੱਚ ਇੱਕ ਬਹੁਤ ਵੱਡਾ ਚੁਰਸਤਾ ਵੀ ਪੈਂਦਾ ਸੀ, ਜਿਸ ਤੋਂ ਸਾਰਿਆਂ ਨੂੰ ਲੰਘ ਕੇ ਜਾਣਾ ਪੈਂਦਾ ਸੀ। ਭਾਈ ਬੋਤਾ ਸਿੰਘ ਜੀ ਨੇ ਇਸ ਚੁਰਾਹੇ ਤੇ ਆਪਣੀ ਇੱਕ ਚੌਂਕੀ ਬਣਾ ਲਈ ਅਤੇ ਇਹ ਐਲਾਨ ਵੀ ਕਰ ਦਿੱਤਾ, ਹੁਣ ਕੋਈ ਵੀ ਯਾਤਰੀ ਖਾਲਸੇ ਦਾ ਸ਼ਾਹੀ ਟੈਕਸ ਦਿੱਤੇ ਬਿਨਾਂ ਇੱਥੋਂ ਲੰਘ ਨਹੀਂ ਸਕਦਾ। ਇੱਕ ਹੋਰ ਸਿੰਘ ਭਾਈ ਬੋਤਾ ਜੀ, ਜਿਨ੍ਹਾਂ ਨੂੰ ਭਾਈ ਗਰਜਾ ਸਿੰਘ ਜੀ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਭਾਈ ਬੋਤਾ ਸਿੰਘ ਜੀ ਦੇ ਨਾਲ ਜਥੇ ਵਿੱਚ ਸ਼ਾਮਲ ਹੋ ਗਏ। ਜਿੱਥੇ ਕਈ ਮਹੀਨਿਆਂ ਤੋਂ ਕੋਈ ਵੀ ਸਿੰਘ ਨਜ਼ਰ ਨਹੀਂ ਆ ਰਿਹਾ ਸੀ, ਉੱਥੇ ਦੋ ਸਿੰਘਾਂ ਨੇ ਆਪਣੀ ਚੌਂਕੀ ਬਣਾ ਲਈ ਸੀ ਅਤੇ ਯਾਤਰੀਆਂ ਨੂੰ ਕਹਿਣਾ ਸ਼ੁਰੂ ਕਰ ਦਿੱਤਾ, ਰੁਕੋ, ਤੁਹਾਨੂੰ ਖਾਲਸੇ ਦਾ ਟੈਕਸ ਦੇਣਾ ਪਵੇਗਾ। ਸਿੰਘਾਂ ਨੂੰ ਇਸ ਤਰ੍ਹਾਂ ਖੁੱਲ੍ਹੇ ਮੈਦਾਨ ਵਿੱਚ ਖੜ੍ਹਾ ਵੇਖ ਕੇ ਹਰ ਕੋਈ ਹੈਰਾਨ ਰਹਿ ਗਿਆ। ਇਸ ਤਰ੍ਹਾਂ ਦੋ ਖਾਲਸੇ ਅਤੇ ਉਹਨਾਂ ਦੁਆਰਾ ਕੀਤੇ ਗਏ ਰਸਤੇ ਉੱਪਰ ਕਬਜ਼ੇ ਦੇ ਅਧਿਕਾਰ ਦੇ ਦਾਅਵਿਆਂ ਬਾਰੇ ਖਬਰਾਂ ਫੈਲਣੀਆਂ ਸ਼ੁਰੂ ਹੋ ਗਈਆਂ। ਇਸ ਤਰ੍ਹਾਂ ਦੋਨੋਂ ਸਿੰਘਾਂ ਨੇ ਵਾਧੂ ਯਤਨ ਕੀਤੇ ਤਾਂ ਜੋ ਉਹਨਾਂ ਦੇ ਟੈਕਸ ਉਗਰਾਹੀ ਦੀ ਖਬਰ ਮੁਗਲ ਸਰਕਾਰ ਕੋਲ ਪਹੁੰਚ ਸਕੇ, ਪਰ ਕਾਫੀ ਸਮਾਂ ਬੀਤ ਗਿਆ ਅਤੇ ਮੁਗਲ ਫੌਜ ਨਾ ਆਈ। ਲੋਕ ਰੋਜ਼ ਦੀ ਤਰ੍ਹਾਂ ਰਸਤੇ ਤੋਂ ਲੰਘਦੇ ਅਤੇ ਟੈਕਸ ਅਦਾ ਕਰ ਦਿੰਦੇ। ਕੁਝ ਲੋਕਾਂ ਦੁਆਰਾ ਆਪਣੇ ਸ਼ਾਸਕਾਂ ਨੂੰ ਬੇਨਤੀਆਂ ਵੀ ਕੀਤੀਆਂ ਗਈਆਂ ਕਿ ਖਾਲਸਾ ਉਹਨਾਂ ਤੋਂ ਵਾਧੂ ਟੈਕਸ ਵਸੂਲ ਰਿਹਾ ਹੈ। ਜਦੋਂ ਮੁਗਲ ਸਰਕਾਰ ਦੁਆਰਾ ਕੋਈ ਜਵਾਬ ਨਹੀਂ ਆਇਆ ਤਾਂ ਸਿੰਘਾਂ ਨੇ ਗਵਰਨਰ ਨੂੰ ਚਿੱਠੀ ਲਿਖਣ ਦਾ ਫੈਸਲਾ ਕੀਤਾ। ਭਾਈ ਬੋਤਾ ਭਾਈ ਬੋਤਾ ਸਿੰਘ ਜੀ ਨਵਾਬ ਕਪੂਰ ਸਿੰਘ ਜੀ ਦੇ ਪਿੰਡ ਦੇ ਰਹਿਣ ਵਾਲੇ ਸਨ ਅਤੇ ਇਸੇ ਪਿੰਡ ਵਿੱਚ ਗਵਰਨਰ ਦੀ ਵੱਡੀ ਭੈਣ ਖਾਨੋ ਦਾ ਵਿਆਹ ਵੀ ਹੋਇਆ ਸੀ। ਉਸ ਦਾ ਵਿਆਹ ਫਰਜ਼ੁੱਲਾ ਖਾਨ ਨਾਲ ਹੋਇਆ ਸੀ, ਜੋ ਖਾਲਸੇ ਨਾਲ ਬਹੁਤ ਨਫ਼ਰਤ ਕਰਦਾ ਸੀ। ਰਾਜਪਾਲ ਨੂੰ ਉਸ ਦੀ ਭੈਣ ਦਾ ਨਾਂ ਦੱਸਣ ਨਾਲੋਂ ਗੁੱਸੇ ਕਰਨ ਦਾ ਹੋਰ ਵਧੀਆ ਕਾਰਨ ਕੀ ਹੋ ਸਕਦਾ ਸੀ? ਗਵਰਨਰ ਦਾ ਅਪਮਾਨ ਕਰਦੇ ਹੋਏ ਭਾਈ ਬੋਤਾ ਸਿੰਘ ਜੀ ਨੇ ਖਾਨੋ ਨੂੰ ਭਾਬੀ ਕਹਿਣ ਦਾ ਫੈਸਲਾ ਕੀਤਾ, ਕਿਉਂਕਿ ਉਹ ਆਪ ਇਸੇ ਪਿੰਡ ਵਿੱਚ ਵਿਆਹੀ ਹੋਈ ਸੀ। ਭਾਈ ਬੋਤਾ ਸਿੰਘ ਜੀ ਨੇ ਗਵਰਨਰ ਨੂੰ ਲਿਖਿਆ, ਮੇਰੇ ਹੱਥ ਵਿੱਚ ਇੱਕ ਵੱਡੀ ਸੋਟੀ ਹੈ ਅਤੇ ਮੈਂ ਨੂਰਦੀਨ ਸਰਾਂ ਦੇ ਰਸਤੇ ਵਿੱਚ ਖੜ੍ਹਾ ਹਾਂ। ਮੈਂ ਗਧੇ ਲਈ ਇੱਕ ਆਨਾ ਅਤੇ ਗੱਡੇ ਲਈ ਚਾਰ ਆਨੇ ਟੈਕਸ ਲੈਂਦਾ ਹਾਂ। ਭਾਬੀ ਨੂੰ ਦੱਸ ਦਿਓ, ਖਾਨੋ ਬੋਤਾ ਸਿੰਘ ਇਹ ਕਹਿ ਰਿਹਾ ਹੈ।
ਗਵਰਨਰ ਦੀ ਭੈਣ ਦੇ ਜ਼ਿਕਰ ਨੇ ਗਵਰਨਰ ਨੂੰ ਗੁੱਸੇ ਕਰ ਦਿੱਤਾ ਅਤੇ ਉਸ ਨੇ ਤੁਰੰਤ ਫੌਜ ਨੂੰ ਰਵਾਨਾ ਕਰ ਦਿੱਤਾ। ਫੌਜ ਨੂੰ ਆਉਂਦੇ ਦੇਖ ਸਿੰਘਾਂ ਨੇ ਉੱਚੀ ਉੱਚੀ ਫਤਿਹ ਬੁਲਾ ਕੇ ਫੌਜ ਨੂੰ ਲਲਕਾਰਿਆ। ਸਿੰਘਾਂ ਦੇ ਹੱਥਾਂ ਵਿੱਚ ਵੱਡੀਆਂ ਵੱਡੀਆਂ ਸੋਟੀਆਂ ਫੜੀਆਂ ਹੋਈਆਂ ਸਨ ਅਤੇ ਆਪ ਜੀ ਆਪਣੀ ਚੌਂਕੀ ਨੂੰ ਛੱਡ ਕੇ ਸੜਕ ਤੇ ਖੜ੍ਹੇ ਹੋ ਗਏ। ਫੌਜ ਦੇ ਕਮਾਂਡਰ ਨੇ ਕਿਹਾ, ਸਿੰਘੋ, ਸਾਡੇ ਨਾਲ ਲੜ ਕੇ ਮਰਨ ਦੀ ਬਜਾਏ ਸਾਡੇ ਨਾਲ ਲਾਹੌਰ ਚੱਲੋ। ਅਸੀਂ ਤੁਹਾਡੀ ਮੁਲਾਕਾਤ ਗਵਰਨਰ ਨਾਲ ਕਰਵਾਵਾਂਗੇ ਅਤੇ ਤੁਹਾਡੀ ਜਾਨ ਬਖਸ਼ ਦਿੱਤੀ ਜਾਵੇਗੀ। ਤਾਂ ਸਿੰਘਾਂ ਨੇ ਜਵਾਬ ਦਿੱਤਾ, ਅਸੀਂ ਆਪਣੀ ਜਾਨ ਬਚਾਉਣਾ ਨਹੀਂ ਚਾਹੁੰਦੇ, ਬਲਕਿ ਤੁਹਾਡੇ ਨਾਲ ਲੜਾਈ ਕਰਨਾ ਚਾਹੁੰਦੇ ਹਾਂ। ਅਸੀਂ ਮਰਨ ਦੀ ਅਸੀਂ ਮਰਨ ਲਈ ਤਿਆਰ ਖੜ੍ਹੇ ਹਾਂ। ਅਸੀਂ ਮਰਨ ਲਈ ਤਿਆਰ ਖੜ੍ਹੇ ਹਾਂ। ਸਿੰਘਾਂ ਨੇ ਕਿਹਾ, ਤੁਸੀਂ ਆਪਣੀਆਂ ਗੱਲਾਂ ਬੰਦ ਕਰਕੇ ਘੋੜਿਆਂ ਤੋਂ ਉਤਰੋ ਅਤੇ ਸਾਡੇ ਨਾਲ ਦੋ ਦੋ ਹੱਥ ਕਰੋ ਤਾਂ ਕਿ ਅਸੀਂ ਸ਼ਹੀਦ ਹੋ ਸਕੀਏ। ਭਾਈ ਬੋਤਾ ਸਿੰਘ ਜੀ ਨੇ ਆਖਿਆ, ਤੁਸੀਂ ਜਿਹੜਾ ਮਰਜ਼ੀ ਹਥਿਆਰ ਵਰਤ ਸਕਦੇ ਹੋ, ਅਸੀਂ ਆਪਣੀਆਂ ਮਜ਼ਬੂਤ ਸੋਟੀਆਂ ਨਾਲ ਹੀ ਤੁਹਾਡਾ ਸੋਧਾ ਲਗਾਵਾਂਗੇ। ਕਮਾਂਡਰ ਨੇ ਦੁਬਾਰਾ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰੰਤੂ ਸਿੰਘਾਂ ਨੇ ਕਿਹਾ, ਸਾਡੇ ਅਤੇ ਤੁਹਾਡੇ ਵਿਚਕਾਰ ਕੋਈ ਵੀ ਸਮਝੌਤਾ ਨਹੀਂ ਹੋ ਸਕਦਾ। ਅਸੀਂ ਇੱਥੇ ਤੁਹਾਡੇ ਨਾਲ ਕਿਸੇ ਵੀ ਪ੍ਰਕਾਰ ਦੀ ਗੱਲਬਾਤ ਕਰਨ ਲਈ ਨਹੀਂ, ਬਲਕਿ ਲੜਨ ਲਈ ਖੜ੍ਹੇ ਹੋਏ ਹਾਂ। ਇਹ ਕਹਿਣ ਤੋਂ ਬਾਅਦ ਸਿੰਘਾਂ ਨੇ ਫੌਜ ਵੱਲ ਦੌੜਨਾ ਸ਼ੁਰੂ ਕਰ ਦਿੱਤਾ ਅਤੇ ਮੁਗਲ ਘੋੜਿਆਂ ਤੇ ਸਵਾਰ ਹੋ ਕੇ ਸਿੰਘਾਂ ਤੋਂ ਪਿੱਛੇ ਹਟ ਗਏ। ਪਿੱਛੇ ਹਟਦਾ ਦੇਖ ਕੇ ਸਿਪਾਹੀਆਂ ਤੇ ਸਿੰਘਾਂ ਨੇ ਪੱਥਰ ਸੁੱਟਣੇ ਸ਼ੁਰੂ ਕਰ ਦਿੱਤੇ। ਇਹ ਦੇਖ ਕੇ ਮੁਗਲ ਸੈਨਿਕ ਘਬਰਾ ਗਏ ਸਨ ਅਤੇ ਦੋਵੇਂ ਖਾਲਸੇ ਕਿੰਨੀ ਬਹਾਦਰੀ ਨਾਲ ਉਹਨਾਂ ਦੇ ਸਾਹਮਣੇ ਖੜ੍ਹੇ ਹਨ। ਮੁਗਲ ਮੁਗਲ ਸੈਨਾ ਨੇ ਦੂਰੋਂ ਹੀ ਤੀਰ ਅਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਸਨ, ਪਰ ਸਿੰਘ ਆਪਣੇ ਸਰੀਰਾਂ ਦੀ ਪਰਵਾਹ ਕੀਤੇ ਬਿਨਾਂ ਉਹਨਾਂ ਵੱਲ ਭੱਜੇ। ਭਾਈ ਬੋਤਾ ਸਿੰਘ ਜੀ ਅਤੇ ਭਾਈ ਗਰਜਾ ਸਿੰਘ ਜੀ ਨੂੰ ਬਹੁਤ ਜ਼ਿਆਦਾ ਸੱਟਾਂ ਲੱਗ ਗਈਆਂ ਸਨ, ਪਰੰਤੂ ਆਪ ਜੀ ਦਾ ਜੋਸ਼ ਮੱਠਾ ਨਹੀਂ ਪੈ ਰਿਹਾ ਸੀ, ਬਲਕਿ ਆਪ ਜੀ ਹੋਰ ਉਤੇਜਿਤ ਹੋ ਗਏ ਸਨ। ਜੰਗਲ ਵਿੱਚ ਰਹਿਣ ਕਾਰਨ ਸਿੰਘਾਂ ਦੇ ਸਰੀਰ ਬਹੁਤ ਜ਼ਿਆਦਾ ਸਖਤ ਹੋ ਗਏ ਸਨ ਅਤੇ ਆਪ ਜੀ ਦੀ ਚਮੜੀ ਢਾਲ ਵਾਂਗ ਸਖਤ ਅਤੇ ਮਜ਼ਬੂਤ ਹੋ ਗਈ ਸੀ। ਜਦੋਂ ਕੋਈ ਸੱਟ ਹੱਡੀ ਤੇ ਲੱਗਦੀ ਤਾਂ ਉਹ ਕੁਝ ਥਕਾਵਟ ਮਹਿਸੂਸ ਕਰਦੇ। ਜਦੋਂ ਕੋਈ ਤੀਰ ਉਹਨਾਂ ਦੇ ਸਰੀਰ ਨੂੰ ਵਿੰਨ੍ਹਦਾ ਸੀ ਤਾਂ ਉਹ ਉਸ ਨੂੰ ਬਾਹਰ ਕੱਢ ਦਿੰਦੇ ਸਨ, ਇਹ ਯਕੀਨੀ ਬਣਾਈ ਰੱਖਣ ਲਈ ਕਿ ਮੁਗਲ ਉਹਨਾਂ ਨੂੰ ਸਾਫ਼-ਸਾਫ਼ ਦੇਖ ਸਕਣ। ਸਿੰਘਾਂ ਦੇ ਲਾਲ ਚਿਹਰੇ ਚਮਕ ਰਹੇ ਸਨ। ਇਹ ਸਭ ਦੇਖ ਕੇ ਮੁਗਲ ਸੈਨਾ ਡਰ ਗਈ।
ਅਤੇ ਦੋਨੋਂ ਸਿੰਘ ਦੁਬਾਰਾ ਨਾ ਖੜ੍ਹੇ ਹੋ ਜਾਣ, ਇਹ ਸੋਚ ਕੇ ਮੁਗਲ ਫੌਜ ਨੇ ਸਿੰਘਾਂ ਉੱਤੇ ਹਮਲਾ ਕਰ ਦਿੱਤਾ ਅਤੇ ਦੋਵੇਂ ਸਿੰਘ ਸ਼ਹੀਦੀ ਦਾ ਜਾਮ ਪੀ ਗਏ। ਖਾਲਸੇ ਦੀ ਬਹਾਦਰੀ ਦੀ ਖਬਰ ਫਿਰ ਪੰਜਾਬ ਵਿੱਚ ਫੈਲ ਗਈ ਸੀ। ਲੋਕ ਦੁਬਾਰਾ ਕਹਿਣ ਲੱਗੇ, ਖਾਲਸੇ ਦਾ ਅੰਤ ਨਹੀਂ ਹੋਇਆ ਹੈ, ਅਜਿਹੇ ਯੋਧਿਆਂ ਨੂੰ ਕੌਣ ਮਾਰ ਸਕਦਾ ਹੈ। ਭਾਈ ਬੋਤਾ ਸਿੰਘ ਜੀ ਅਤੇ ਭਾਈ ਗਰਜਾ ਸਿੰਘ ਜੀ ਦੀ ਬਹਾਦਰੀ ਨੇ ਲੋਕਾਂ ਦੇ ਨਾਲ ਨਾਲ ਮੁਗਲ ਸੈਨਾ ਨੂੰ ਵੀ ਹੈਰਾਨ ਕਰ ਦਿੱਤਾ ਸੀ। ਆਪ ਜੀ ਦੀ ਸ਼ਹੀਦੀ ਨੇ ਸਮੁੱਚੇ ਪੰਥ ਨੂੰ ਪ੍ਰੇਰਨਾ ਦਿੱਤੀ ਅਤੇ ਦੁਸ਼ਮਣ ਦੇ ਹਿਰਦੇ ਵਿੱਚ ਦੁਬਾਰਾ ਡਰ ਨੂੰ ਜਿਉਂਦਾ ਕਰ ਦਿੱਤਾ। ਦੋਸਤੋ, ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਦੁਬਾਰਾ ਮਿਲਦੇ ਹਾਂ ਕਿਸੇ ਨਵੀਂ ਸਾਖੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।